ਭਾਜੀ, ਸਾਡੇ ਕੋਲੇ ਇੱਕ ਹਿੰਦੂ ਜੈਂਟਲਮੈਨ, ਮੇਰੇ ਖਿਆਲ 5 ਕਰੋੜ ਰੁਪਇਆ ਲਾ ਕੇ ਉਹਨੇ ਇੱਕ ਫਿਲਮ ਬਣਾਈ। ਉਹ ਫਿਲਮ ਦਾ ਨਾਂ ਸੀਗਾ Dastaan-E-Sirhind. Dastaan-E-Sirhind ਸੀ ਫਿਲਮ। ਭਾਜੀ, ਉਸ ਫਿਲਮ ਦੇ ਵਿੱਚ ਸਿਰਫ ਉਹਨੇ ਕੀ ਦੱਸਿਆ ਵੀ ਇੱਕ ਬੰਦਾ ਫੋਰਨ ਕੰਟਰੀ 'ਚ ਰਹਿੰਦਾ ਹੈ, ਉਹ ਆਪਣੇ ਡਰਾਇੰਗ ਰੂਮ ਦੇ ਵਿੱਚੋਂ ਹੈਰੀ ਪੋਟਰ ਦੀ ਫੋਟੋ ਉਤਾਰ ਕੇ ਉਹ ਫੋਟੋ ਦੀ ਜਗ੍ਹਾ ਸਾਹਿਬਜ਼ਾਦਿਆਂ ਦੀ ਫੋਟੋ ਲਾ ਦਿੰਦਾ। ਤੇ ਉਹਦਾ ਬੇਟਾ ਕਹਿੰਦਾ, "ਡੈਡੀ, what is this? ਇਹ ਕੌਣ ਹੈ? ਹੈਰੀ ਪੋਟਰ ਤਾਂ ਕਹਿੰਦਾ ਮੇਰਾ ਫੇਵਰੇਟ ਬੰਦਾ, ਉਹਦੀ ਫੋਟੋ ਲਾਓ ਉੱਥੇ।" ਉਹ ਜਿਹੜੀ ਉਸ ਬੱਚੇ ਦੀ ਮਾਂ ਹੈ, ਉਹ ਗੋਰੀ ਹੈ, ਮੁੰਡਾ ਪੰਜਾਬੀ ਹੈ ਜਿਹਨੇ ਵਿਆਹ ਕਰਾਇਆ ਗੋਰੀ ਨਾਲ। ਉਹ ਕਹਿੰਦੀ ਵੀ ਇੱਕ ਦੂਜੇ ਮੂੰਹ ਵੱਲ ਦੇਖਦੇ ਆ। ਉਹ ਆਪਣੀ ਵਾਈਫ ਨੂੰ ਕਹਿੰਦਾ ਵੀ ਬੱਚੇ ਦਾ ਕਸੂਰ ਨਹੀਂ, ਮੇਰਾ ਕਸੂਰ ਹੈ, ਮੈਂ ਆਪਣੇ ਬੱਚੇ ਨੂੰ ਇਹਨਾਂ ਬਾਰੇ ਦੱਸ ਨਹੀਂ ਸਕਿਆ।
ਬਿਲਕੁਲ ਠੀਕ ਆ।
ਉਹ ਕਹਿੰਦਾ, ਪਰ ਮੈਂ ਇਹ ਗਲਤੀ ਸੁਧਾਰੂੰਗਾ, ਮੈਂ ਆਪਣੇ ਬੱਚੇ ਨੂੰ ਲੈ ਕੇ ਜਾਊਂਗਾ ਪੰਜਾਬ, ਇਹਨੂੰ ਦੱਸੂੰਗਾ ਵੀ ਇਹ ਬੰਦੇ ਕੌਣ ਸੀਗੇ। ਉਹ ਕੁਦਰਤੀ ਉਹਨਾਂ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲਾ। ਉਹ ਕਹਿੰਦਾ, ਮੈਂ ਹੁਣ ਜਾਊਂਗਾ ਤਾਂ ਕਿ ਜੋੜ ਮੇਲ ਦੱਸਾਂ ਵੀ ਆਹ ਜੋੜ ਮੇਲਾ ਕਿਉਂ ਲੱਗਿਆ, ਇੰਨੇ ਲੋਕ ਨਤਮਸਤਕ ਕਿਉਂ ਹੋਣ ਆਏ ਨੇ। ਭਾਜੀ, ਆਹ ਗੱਲ ਸੀ ਉਸ ਫਿਲਮ ਦੇ ਵਿੱਚ। ਹੁਣ ਕੀ ਸੀ ਉਸ ਫਿਲਮ ਦੇ ਵਿੱਚ ਮੁੱਦਾ ਜਿਹੜਾ ਉਠਾਇਆ ਗਿਆ? ਉਹ ਕਹਿੰਦੇ ਵੀ ਜਿਹੜੇ ਛੋਟੇ ਸਾਹਿਬਜ਼ਾਦਿਆਂ ਦਾ ਸੀਨ ਦਿਖਾਇਆ ਫਿਲਮ ਦੇ ਵਿੱਚ, ਉਹ ਐਨੀਮੇਸ਼ਨ ਸੀਨ ਹੈ, ਤੁਸੀਂ ਐਨੀਮੇਸ਼ਨ ਨਹੀਂ ਦਿਖਾ ਸਕਦੇ। ਕਹਿੰਦੇ ਠੀਕ ਹੈ, ਫਿਰ ਕੀ ਦਿਖਾਈਏ? ਅਸਲੀ ਦਿਖਾਈਏ? ਉਹ ਤਾਂ ਅਸੀਂ ਵੀ ਥੋੜੀ ਗੱਲ ਮੰਨਦੇ ਹਾਂ, ਗਾਈਡਲਾਈਨ, ਅਸਲੀ ਨਹੀਂ ਦਿਖਾ ਸਕਦੇ, ਐਨੀਮੇਸ਼ਨ ਤਾਂ ਦਿਖਾਈ ਸਕਦੇ ਹਾਂ ਨਾ। ਅੱਛਾ, ਅਗਲੀ ਗੱਲ ਸੁਣੋ। ਇੱਕ ਪੂਰੀ ਫੁੱਲ ਫਲੈਜ ਫਿਲਮ ਜਿਹੜੀ ਹੈਰੀ ਬਵੇਜਾ ਹੋਰਾਂ ਨੇ ਬਣਾਈ, ਪੰਜਾਬੀ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਫਿਲਮ ਹੈ, ਉਹ ਸੀ ਚਾਰ ਸਾਹਿਬਜ਼ਾਦੇ।
ਹਾਂਜੀ,
ਉਹ ਸਾਡੀ ਸੰਸਥਾ, ਸਾਡੀ ਸਤਿਕਾਰਯੋਗ ਸੰਸਥਾ SGPC, ਉਹ ਫਿਲਮ ਨੂੰ ਹਾਇਰ ਕਰਕੇ ਪਿੰਡਾਂ ਵਿੱਚ ਪ੍ਰੋਜੈਕਟਰ ਤੇ ਘਰ ਘਰ ਦਿਖਾ ਰਹੀ ਹੈ। ਉਹ ਸਾਰੀ ਉਹ ਫਿਲਮ ਜਿਹੜੀ ਐਨੀਮੇਸ਼ਨ ਹੈ।
ਬਿਲਕੁਲ ਠੀਕ ਆ।
ਭਾਜੀ, ਕੀ ਠੀਕ ਮੰਨੀਏ ਅਸੀਂ, ਦੱਸੋ? ਉਸ ਫਿਲਮ ਦੇ ਵਿੱਚ ਤੁਸੀਂ ਦੋ ਸੀਨ ਨਹੀਂ ਮੰਨ ਰਹੇ, ਉਹ ਸਾਰੀ ਫਿਲਮ ਮੰਨ ਲਈ ਤੁਸੀਂ।
ਤੇ ਉਹ ਸਾਰੀ ਫਿਲਮ ਮੰਨੀ ਆ।
ਔਰ ਇਹ ਵੀ ਗੱਲ ਹੈ ਵੀ ਉਹ ਫਿਲਮ ਦੀ ਹਿਸਟਰੀ ਇਹ ਦੱਸਦੀ ਹੈ ਕਿ ਉਹ ਫਿਲਮ ਨੇ ਪੰਜਾਬੀ ਦੀ ਹੁਣ ਤੱਕ ਦੀ ਐਜ਼ ਏ ਬਿਜ਼ਨਸ ਸਭ ਤੋਂ ਵੱਡੀ ਫਿਲਮ ਹੈ ਭਾਜੀ ਉਹ।
ਪਰ ਇੱਕ ਚੀਜ਼ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਕਿ ਚਲੋ ਅਕਾਲ ਫਿਲਮ ਤੇ ਸਵਾਲ ਜਵਾਬ ਹੋਏ, ਕਈਆਂ ਨੇ ਸਵਾਲ ਖੜੇ ਕੀਤੇ ਕਿ ਇਸ ਤਰ੍ਹਾਂ ਗਲਤ ਹੈ, ਦਾੜੀ ਡੁਪਲੀਕੇਟ ਲਾ ਲਈ, ਇਹ ਵੀ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ ਜੀ, ਆਪਣੀ ਦਾੜੀ ਰੱਖੀ ਕਿਉਂ ਨਹੀਂ ਹੈ, ਇਹਨਾਂ ਨੇ ਤਾਂ ਡੁਪਲੀਕੇਟ ਦਾੜੀ ਲਾ ਲਈ, ਡੁਪਲੀਕੇਟ ਪੱਗ ਬੰਨ ਲਈ ਮੌਕੇ ਦੇ ਲਈ, ਕੁਝ ਸਮੇਂ ਦੇ ਲਈ। ਜੱਸੜ ਨੇ ਤਾਂ ਮੇਰੇ ਖਿਆਲ ਦਾੜੀ ਰੱਖ ਕੇ ਫਿਲਮ ਕੀਤੀ ਹੈ, ਜੱਸੜ ਦੀ ਫਿਲਮ ਦਾ ਵਿਰੋਧ ਵੀ ਨਹੀਂ ਹੋਇਆ, ਇਹਦੇ ਬਾਵਜੂਦ ਕਲੈਕਸ਼ਨ ਕਿਉਂ ਨਹੀਂ?
ਭਾਜੀ, ਉਹ ਗੁਰਪ੍ਰੀਤ ਘੁੱਗੀ ਕਰਕੇ ਵੀ ਲੋਕਾਂ ਨੂੰ ਇਹ ਗੱਲ ਲੱਗੀ, ਬਹੁਤ ਵਾਰ ਲੋਕਾਂ ਨੇ ਕਿਹਾ ਵੀ ਅੱਛਾ, ਇਹ ਉਧਰ ਵੀ ਇਹਨੇ ਦਾੜੀ ਲਾਈ ਸੀ, ਇੱਧਰ ਵੀ ਦਾੜੀ ਲਾ ਲਈ ਇਹਨੇ।
ਮਤਲਬ ਇਹ ਲਾਜ਼ਮੀ ਹੈ ਕਿ ਫਿਰ ਕਿਸੇ ਕਿਰਦਾਰ, ਉਹ ਤਾਂ ਕੋਈ ਧਾਰਮਿਕ ਕਰੈਕਟਰ ਨਹੀਂ ਸੀ।
ਭਾਜੀ ਭਾਈ, ਸਾਨੂੰ ਤਾਂ ਗੱਲ ਚਾਹੀਦੀ ਨਾ ਕੋਈ, ਸਾਡਾ ਮਸਲਾ ਤਾਂ ਇਹ ਹੈ ਨਾ। ਤੁਸੀਂ ਬਿਆਨ ਤਾਂ ਦੇਖੋ ਬੰਦਿਆਂ ਦੇ ਕਿਹੋ ਜਿਹੇ ਆਉਂਦੇ ਆ। ਕਹਿੰਦੇ ਜਿੱਦਣ ਅਸੀਂ ਆਪਣੇ ਹੱਥ ਖੋਲ ਲਏ, ਇਹ ਸਿਨੇਮੇ ਵਾਲੇ ਤਾਂ ਕੈਮਰਾ ਨਹੀਂ ਚੱਕ ਸਕਣਗੇ। ਭਾਜੀ, ਕੌਣ ਨੇ ਬੰਦੇ ਉਹ ਜਿਹੜੇ ਪੰਜਾਬ ਦੇ ਵਿੱਚ ਸਿਨੇਮਾ ਲੋਕ ਬਣਾ ਰਹੇ ਨੇ? ਉਹ ਬੰਦੇ ਕੌਣ ਨੇ? ਉਹ ਕਿੱਥੋਂ ਆਏ ਲੋਕ ਨੇ? ਭਾਜੀ, ਅਸੀਂ ਭਾਈ ਕਨ੍ਹਈਏ ਦੇ ਵਾਰਸ ਹਾਂ। ਸਿੱਖ ਹਿਸਟਰੀ ਇਹ ਕਹਿੰਦੀ ਵੀ ਭਾਈ ਕਨ੍ਹਈਆ ਬੰਦਾ ਹੋਇਆ ਹੈ।